ਆਏ ਆ ਨਾ ਜੀ ਡਾਕਟਰ ਜਿਹੜੇ ਹੈਗੇ ਆ, ਜਦੋਂ ਅਸੀਂ ਮੈਂ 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 ਪਹਿਲਾਂ ਵੀ ਕਹਿ ਕੇ ਆਇਆ, ਉੱਥੇ ਬੋਲ ਕੇ ਆਇਆ ਵੀ ਜੇ ਮੈਂ ਛੇ ਭੇਜਦਾ ਤਾਂ ਦੋ ਜੁਆਇਨ ਕਰਦੇ ਆ, ਦਸ ਭੇਜਦਾ ਤਾਂ ਤਿੰਨ ਜੁਆਇਨ ਕਰਦੇ ਆ, ਚਾਰ ਜੁਆਇਨ।
ਜੀ।
ਡਾਕਟਰਸ ਦੇ ਇਸ਼ੂ ਹੈਗੇ ਆਪਣੇ ਡਾਕਟਰ, ਜਿਹੜੇ ਥੋੜੇ ਡਾਕਟਰ ਹੈ, ਕੋਈ ਯੂਪੀ ਦਾ, ਕੋਈ ਕਿਤੋਂ ਹੈਗਾ। ਇਹ ਪਹਿਲੀ ਵਾਰ ਹੈ ਗਵਰਨਮੈਂਟ ਇੱਕ ਇਮਾਨਦਾਰੀ ਦੇ ਨਾਲ ਕੋਸ਼ਿਸ਼ ਕਰ ਰਹੀ ਹੈ। ਮੈਨੂੰ ਲੱਗਦਾ ਤੁਹਾਨੂੰ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਤੁਸੀਂ ਇਹ ਨਾ ਸੋਚੋ ਵੀ ਗਲਾਸ ਅੱਧਾ ਖਾਲੀ ਆ, ਤੁਹਾਨੂੰ ਤੁਸੀਂ ਇਹ ਦੇਖਣਾ ਚਾਹੀਦਾ ਗਲਾਸ ਅੱਧਾ ਭਰਿਆ ਹੋਇਆ। ਇਹ ਤੁਹਾਡਾ ਆਪਣਾ ਨਜ਼ਰੀਆ ਜੀ। ਮੇਰਾ ਕੰਮ ਹੈ ਲੋਕਾਂ ਦਾ ਨਜ਼ਰੀਆ ਚੇਂਜ ਕਰਨਾ। ਸੋ ਮੈਂ ਸੋਚਦਾ ਕਿ ਤੁਹਾਡਾ ਨਜ਼ਰੀਆ ਪੋਜ਼ਿਟਿਵ ਹੈ।
ਸਰ, ਦੋ ਵਜੇ ਤੋਂ ਬਾਅਦ, ਸਰ, ਦੋ ਵਜੇ ਤੋਂ ਬਾਅਦ ਸਾਡਾ ਹਸਪਤਾਲ ਰੈਫਰ ਸੈਂਟਰ ਤੋਂ ਵੱਧ ਕੁਝ ਨਹੀਂ ਹੁੰਦਾ, ਕਿਉਂਕਿ ਡਾਕਟਰ ਉਰੇ ਕੋਈ ਰਹਿੰਦਾ ਹੀ ਨਹੀਂ ਹੈਗਾ ਜੀ।
ਪੋਜ਼ਿਟਿਵ। ਦੇਖੋ ਗੱਲ ਇਹ ਆ ਵੀ ਦੇਖੋ ਗੱਲ ਇਹ ਹੈਗੀ ਆ ਵੀ ਹੁਣ ਤੁਹਾਡੇ ਡਾਕਟਰ ਆਏ ਆ, ਮੈਂ ਕਹਿ ਕੇ ਆਪ ਉਹਨਾਂ ਨੂੰ ਪ੍ਰਾਈਵੇਟ ਰੂਮ ਦਿਓ, ਇੱਥੇ ਰਹਿਣਗੇ, ਉਹਨਾਂ ਦੀ ਰਹਿਣ ਵਾਲੇ ਕੁਆਟਰ ਠੀਕ ਕਰਾਂਗੇ। ਇੱਕ ਪ੍ਰੋਸੈਸ ਹੈ। ਜਦੋਂ ਸਾਨੂੰ ਸਾਨੂੰ ਡਾਊਨ ਸਾਈਡ ਮਿਲਿਆ, ਹੁਣ ਅਸੀਂ ਉਹਨੂੰ ਠੀਕ ਕਰ ਰਹੇ ਹਾਂ, ਕੋਸ਼ਿਸ਼ ਤਾਂ ਕਰ ਰਹੇ ਹਾਂ। ਦਵਾਈਆਂ ਪਹੁੰਚ ਗਈਆਂ, ਡਾਇਗਨੋਸਟਿਕਸ ਹੋ ਗਏ, ਡਾਕਟਰਾਂ ਦੀ ਪੋਸਟਿੰਗ ਹੋ ਰਹੀ ਹੈ। ਵੀਹ ਪੋਜ਼ਿਟਿਵ ਭਾਈ ਵੀਹ ਪੋਜ਼ਿਟਿਵ, ਵੀਹ ਪੋਜ਼ਿਟਿਵ।
ਸਰ, ਦ- ਦਵਾਈਆਂ ਵੀ ਬਹੁਤ ਸਾਰੀਆਂ ਤਾਂ ਬਾਹਰੋਂ ਹੀ ਮੰਗਾਈਆਂ ਗਈਆਂ
ਨਹੀਂ, ਬਿਲਕੁਲ ਗਲਤ ਗੱਲ ਹੈ ਜੀ। ਮੈਂ ਸਾਰੇ ਮੈਂ ਸਾਰੇ ਰਾਊਂਡ ਕਰਕੇ ਆਇਆ, ਮੈਂ ਸਾਰੇ ਮਰੀਜ਼ਾਂ ਨੂੰ ਪੁੱਛਿਆ
ਬਹੁਤ।
ਸਰ
ਔਰ ਤੁਹਾਡੇ ਸਾਰੇ ਪੱਤਰਕਾਰ ਗਵਾਹ ਹੈ, ਮੈਂ ਇਕੱਲੇ ਇਕੱਲੇ ਮਰੀਜ਼ ਨੂੰ ਪੁੱਛ ਕੇ ਆਇਆ ਮੈਂ।
ਸਰ ਇੱਕ ਇੱਥੇ ਆਯੁਸ਼ਮਾਨ ਕਾਰਡ ਤੋਂ ਬਿਨਾਂ ਆਪਰੇਸ਼ਨ ਨਹੀਂ ਹੁੰਦੇ ਗੇ, ਉਸ ਦੀ ਕੀ ਵਜ੍ਹਾ ਜੀ?
ਨਹੀਂ, ਦੇਖੋ ਉਹਦੇ 'ਚ ਕੀ ਆ ਕਿ ਅਸੀਂ, ਦੇਖੋ ਮੇਰੀ ਗੱਲ ਤਾਂ ਸੁਣ ਲਓ, ਅਸੀਂ ਨਾ ਉਹਦੇ 'ਚ ਜੋ ਵੀ ਇਸ਼ੂ ਸੀਗਾ ਉਹਨੂੰ ਯੂਨੀਵਰਸਲ ਕਰਤਾ ਕਿ ਪੰਜਾਬ ਦਾ ਜਿਹੜੇ ਬੰਦੇ ਕੋਲ ਪੰਜਾਬ ਦਾ ਅਧਾਰ ਕਾਰਡ ਹੈ, ਉਹਨਾਂ ਨੂੰ ਦਸ ਲੱਖ ਦਾ ਬੀਮਾ ਮਿਲੇਗਾ।
ਉਹ ਕਹਿੰਦੇ ਜੀ ਪਹਿਲਾਂ ਆਯੁਸ਼ਮਾਨ ਕਾਰਡ ਲੈ ਕੇ ਆਓ।
ਉਹਦਾ ਇੱਕ ਰੀਜ਼ਨ ਹੈ ਜੀ। ਸਾਡੇ ਵਾਸਤੇ, ਗਵਰਨਮੈਂਟ ਵਾਸਤੇ ਦਿੱਕਤ ਕੀ ਹੁੰਦੀ ਹੈ ਕਿ ਜਿਵੇਂ ਅਸੀਂ ਡਾਕਟਰ ਹੈ, ਦੂਜੇ ਆ, ਉਹਦੇ ਨਾਲ ਸਾਡੇ ਜਿਹੜੇ ਸਰਕਾਰੀ ਹਸਪਤਾਲ 'ਚ ਹੋਣਗੇ, ਜਦੋਂ ਤੁਹਾਡਾ ਅਧਾਰ ਕਾਰਡ ਲਿਜਾਣ 'ਚ, ਯੂਜ਼ ਕਰਨ ਦੇ ਤੁਹਾਡਾ ਕੋਈ ਹਰਜ ਹੈ ਜੀ ਉਹਦੇ 'ਚ? ਗਵਰਨਮੈਂਟ ਨੇ ਪੈਸੇ ਸਾਰੇ ਦੇਣੇ ਆ, ਤੁਹਾਡਾ ਇਲਾਜ ਫ੍ਰੀ ਹੋਏਗਾ, ਤੁਹਾਡਾ ਇੰਪਲਾਂਟ ਵੀ ਫ੍ਰੀ ਪਏਗਾ, ਦਵਾਈ ਫ੍ਰੀ ਹੋਏਗੀ, ਸਾਰਾ ਕੁਝ ਫ੍ਰੀ ਹੋਏਗਾ। ਤੇ ਜਿਹੜੀ ਗਵਰਨਮੈਂਟ ਹੈ ਉਹਨੇ ਇੱਕ ਆਪਣਾ ਫੰਡਿੰਗ ਦਾ ਤਰੀਕਾ ਲੱਭਿਆ ਜਿਹਦੇ ਨਾਲ ਕਿ ਉਹ ਪੇਸ਼ੈਂਟ ਨੂੰ ਬੈਨੀਫਿਟ।
ਲੇਕਿਨ ਸਰ ਪ੍ਰੋਬਲਮ ਇੱਥੇ ਆਉਂਦੀ ਹੈ ਨਾ, ਕਈ ਆਧਾਰ ਕਾਰਡ ਤੋਂ ਆਯੁਸ਼ਮਾਨ ਕਾਰਡ ਨਹੀਂ ਬਣਦਾ, ਉਹਦੇ ਤੇ ਡਿਟੇਲ ਨਹੀਂ।
ਉਹ ਉਹ ਯੂਨੀਵਰਸਲ ਕਰਤਾ, ਹੁਣ ਟਾਟਾ ਖਤਮ ਜੀ। ਪਹਿਲਾਂ ਤਾਂ ਸੌ ਕੰਡੀਸ਼ਨ ਸੀ ਨਾ ਜੀ, ਤਿੰਨ ਤਿੰਨ ਡਾਕੂਮੈਂਟ ਚਾਹੀਦੇ ਸੀ, ਸਾਰੇ ਖਤਮ ਕਰ ਰਹੇ ਹਾਂ ਅਸੀਂ।
ਜੀ।
ਅਜੇ ਰਿਫਾਰਮ ਚੱਲ ਰਹੇ ਆ, ਥੋੜਾ ਜਿਹਾ ਇੰਤਜ਼ਾਰ।
ਅੱਛਾ, ਦੂਜੀ ਗੱਲ ਹੈ ਸਰ, ਜਿਹੜਾ ਇਹ ਕੇਸ ਚੱਲਦਾ ਹਾਈ ਕੋਰਟ ਦੇ ਵਿੱਚ ਲੱਗੀ ਆ ਰਿਟ, ਉਹਦੇ ਤਹਿਤ ਇੱਥੇ ਮਸ਼ੀਨਰੀ ਦਾ ਵੀ ਮਸਲਾ, ਮਸ਼ੀਨਰੀ ਕਦ ਤੱਕ ਆਊ?
ਯਾਰ ਦੇਖੋ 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 ਮੇਰੀ ਗੱਲ ਮੇਰੀ ਗੱਲ ਸੁਣੋ।
ਮਸ਼ੀਨਰੀ ਪੱਖੋਂ ਬੜਾ ਬੁਰਾ ਹਾਲ ਹੈ ਜੀ।
ਇਹ ਜਿਹੜੀਆਂ ਪਿਛਲੀਆਂ ਸਰਕਾਰਾਂ ਸੀਗੀਆਂ, ਉਹਦੇ ਵਿੱਚ ਸੱਠ ਪਰਸੈਂਟ ਸ਼ਾਰਟ ਸੀ ਜਦੋਂ ਮੈਂ ਜਦੋਂ ਮੈਂ ਟੇਕ ਓਵਰ ਕੀਤਾ। ਹੁਣ ਅਸੀਂ ਉਹਦੇ ਚੋਂ ਹੌਲੀ ਹੌਲੀ ਡਾਕਟਰ ਲਾ ਰਹੇ ਹਾਂ। ਜਿਹੜਾ ਡਾਕਟਰਾਂ ਦੀ ਕਮੀ ਉਹਨੂੰ ਪੂਰਾ ਕਰਨ ਨੂੰ ਟਾਈਮ ਤਾਂ ਲੱਗੇਗਾ ਨਾ। ਜੇ ਡਾਕਟਰ ਨਹੀਂ ਹੋਣਗੇ ਤਾਂ ਇਕਵਿਪਮੈਂਟ ਵੇਸਟ ਹੁੰਦੀ ਹੈ। ਜਦੋਂ ਡਾਕਟਰ ਆਣਗੇ ਤਾਂ ਇਕਵਿਪਮੈਂਟ ਵੀ ਆਏਗੀ। ਇਹ ਸਾਰਾ ਕੁਛ ਇੱਕ ਪ੍ਰੋਸੈਸ ਹੈ, ਇਹਨੂੰ ਅਸੀਂ ਕਰ ਰਹੇ ਹਾਂ, ਇਹਨੂੰ ਬੜੀ ਜਲਦੀ ਪੂਰਾ ਕਰਨਾ।
ਸਰ, ਪੰਜਾਬ ਸਰਕਾਰ ਕਹਿ ਰਹੀ ਹੈ ਅਸੀਂ ਕਰਪਸ਼ਨ ਦੇ ਖਿਲਾਫ ਹਾਂ, ਲੇਕਿਨ ਜਿਹੜਾ ਹੈਗਾ ਇੱਥੇ ਡਿਲੀਵਰੀ ਕੇਸ ਕੋਈ ਵੀ ਬਿਲਕੁਲ ਪੈਸੇ ਤੋਂ ਬਿਨਾਂ ਹੁੰਦਾ ਹੀ ਨਹੀਂਗਾ।
ਦੇਖੋ ਤੁਸੀਂ ਨਾ ਇੱਕ ਪੱਤਰਕਾਰ ਹੋ, ਮੈਂ ਤੁਹਾਨੂੰ ਦੂਜੀ ਵਾਰੀ ਕਹਿ ਰਿਹਾ, ਮੈਨੂੰ ਬਹੁਤ ਸਾਰੇ ਪੱਤਰਕਾਰਾਂ ਨੇ, ਮੈਂ ਹੁਣ ਵੀ ਪੜ੍ਹਦਾ ਪਿਆ ਸੀ, ਸੁਣ ਲਓ ਮੇਰੀ ਸੁਣ ਲਓ ਮੇਰੀ ਗੱਲ ਸੁਣ ਯਾਰ,
ਨਹੀਂ ਸਰ, ਅਸੀਂ ਵੀ ਵਾਰਡਾਂ 'ਚ ਰਾਉਂਡ ਲਾ ਕੇ ਦੇਖਿਆ, ਇਹੋ ਜਿਹੇ ਵੀ ਪੇਸ਼ੈਂਟ ਬੈਠੇ ਨੇ ਜਿਹੜੇ
ਸਰ ਤੁਹਾਡੇ ਤੁਹਾਡੇ ਸਾਹਮਣੇ ਤਾਂ ਕਹਿਣਗੇ
ਗੱਲ
ਕਿ ਆਪਣੀਆਂ
ਜੀ।
ਸੁਣਨੀ ਤੁਸੀਂ ਗੱਲ ਸੁਣਨੀ ਹੈ ਕਿ ਨਹੀਂ ਸੁਣਨੀ?
ਚੀਜ਼ਾਂ ਗਹਿਣੇ ਰੱਖ ਕੇ ਆ ਕੇ ਡਾਕਟਰ ਨੂੰ ਪੈਸੇ ਦਿੱਤੇ ਗਏ ਨੇ।
ਜੇ ਨਹੀਂ ਸੁਣਨੀ ਫਿਰ ਤਾਂ ਗੱਲ ਹੋ ਰਹੀ। ਮੈਨੂੰ ਬਹੁਤ ਸਾਰੇ ਪੱਤਰਕਾਰਾਂ ਨੇ ਡਰੱਗਸ ਬਾਰੇ, ਕਰਪਸ਼ਨ ਬਾਰੇ ਐਕਸ਼ਨੇਬਲ ਇਨਫੋਰਮੇਸ਼ਨ ਦਿੱਤੀ ਹੈ, ਜਿਹਦੇ 'ਚ ਪੇਸ਼ੈਂਟ ਦਾ ਵਰਸ਼ਨ ਹੈ। ਤੁਸੀਂ ਸਾਰੇ ਪੱਤਰਕਾਰ ਹੋ, ਤੁਹਾਡੇ ਕੋਲ ਛੋਟੇ ਛੋਟੀਆਂ ਡਿਵਾਈਸਸ ਹੈਗੀਆਂ ਨੇ ਜੀ, ਆਡੀਓ ਰਿਕਾਰਡ ਕਰ ਲਓ, ਵੀਡੀਓ ਰਿਕਾਰਡ ਕਰ ਲਓ, ਫਿਰ ਦੇਖੋ ਮੈਂ ਫੜ ਕੇ ਚੱਕਦਾ।
ਸਰ
ਜ਼ੀਰੋ ਟੋਲਰੈਂਸ ਹੈ, zero tolerance for corruption.
Sir sir.
Actionable information ਦਿਓ ਮੈਨੂੰ ਨਾਲ ਦੀ ਨਾਲ। ਆ ਮੈਂ ਆਲਰੇਡੀ ਮੈਂ ਜਿਹੜਾ ਤੁਹਾਡਾ ਇੱਥੇ ਬੈਠੇ ਬੈਠੇ ਡੀਸੀ ਨੂੰ ਕਹਿ ਚੁੱਕਿਆ, ਮੈਂ ਆਪਣੇ ਸੈਕਟਰੀ ਨੂੰ ਕਹਿ ਚੁੱਕਿਆ ਵੀ ਆਹ ਖਬਰ ਆਈ ਹੈ ਅੰਮ੍ਰਿਤਸਰ ਤੋਂ, ਐਦਾਂ ਕੰਮ ਕਰੋ। ਮੈਂ ਕਿਹਾ ਅੰਮ੍ਰਿਤਸਰ ਤੋਂ ਖਬਰ ਆਈ ਹੈ, ਮੈਨੂੰ ਮੈਨੂੰ ਰਿਪੋਰਟ ਭੇਜੋ। ਰਿਪੋਰਟ ਬਣਾ ਰਹੀ ਹੈ ਡਿਪਟੀ ਕਮਿਸ਼ਨਰ, ਕਹਿੰਦੀ ਸਰ ਮੈਂ I will revert back ਔਰ ਉਹਨਾਂ ਤੇ ਐਕਸ਼ਨ ਹੋ ਜਾਏਗਾ। ਡੇਰਾ ਬੱਸੀ 'ਚ ਮੈਂ ਐਕਸ਼ਨ ਇੱਦਾਂ ਹੀ ਕੀਤਾ, ਗੁਰਦਾਸਪੁਰ 'ਚ ਕੀਤਾ। ਦੇਖੋ ਇਦੋਂ ਜ਼ਿਆਦਾ ਸੈਂਸਿਟਿਵ ਸਰਕਾਰ ਹੋ ਸਕਦੀ ਹੈ, ਮੈਨੂੰ ਦੱਸੋ। ਬਹੁਤ ਬਹੁਤ ਧੰਨਵਾਦ।
ਆ ਜਾਓ, ਆ ਜਾਓ।